ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀਗਾ ਸਵੇਰ ਦੇ ਨਾ 9, 9:15 ਦਾ ਟਾਈਮ ਸੀਗਾ, ਤਰੀਕ 3 ਜਨਵਰੀ, ਦਿਨ ਸ਼ਨੀਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇੱਥੇ ਮੈਂ ਲੱਗੀ ਹੋਈ ਹਾਂ ਜੀ ਗੋਹਾ ਸਿੱਟਣ। ਇੱਕ ਵਾਰੀ ਗੋਹਾ ਸਵੇਰੇ ਸਿੱਟਤਾ ਸੀਗਾ, ਇਹ ਦੂਜੀ ਵਾਰ ਦਾ ਗੋਹਾ ਗਾ। ਤੁਹਾਨੂੰ ਪਤਾ ਹੀ ਆ ਹਨਾ, ਜਦੋਂ ਪਸ਼ੂ ਜ਼ਿਆਦਾ ਹੁੰਦੇ ਨੇ ਤੇ ਫਿਰ ਉਦੋਂ ਗੋਹਾ ਦਿਨ 'ਚ 2 ਤੋਂ 3 ਵਾਰੀ ਸਿੱਟਿਆ ਜਾਂਦਾ ਗਾ। ਤੇ ਇੱਥੇ ਵੀ ਨਾ ਦੁਬਾਰਾ ਤੁਸੀਂ ਐਂ ਸਮਝ ਲਓ ਘੱਟੋ ਘੱਟ 15 ਤੋਂ 20 ਟੋਕਰੇ ਹੋਏ ਪਏ ਸੀਗੇ, ਕਿਉਂਕਿ ਤੁਹਾਨੂੰ ਪਤਾ ਹੁਣ ਆਪਣੇ ਪਸ਼ੂ ਵਧਾਏ ਹੋਏ ਆ ਨਾ। ਤੇ ਤੁਸੀਂ ਸੋਚੋਗੇ ਮੈਂ ਤੇ ਚੁੰਨੀ ਕਿਉਂ ਨਹੀਂ ਲੈਤੀ ਜਾਂ ਸ਼ਾਲ ਕਿਉਂ ਨਹੀਂ ਲੈਤਾ, ਕਿਉਂਕਿ ਜਦੋਂ ਆਪਾਂ ਗੋਹਾ ਸੁੱਟਦੇ ਹਨਾ, ਜ਼ੋਰ ਵਾਲਾ ਕੰਮ ਕਰਦੇ, ਤੁਹਾਨੂੰ ਪਤਾ ਹੀ ਉਦੋਂ ਗਰਮੀ ਬਹੁਤ ਆਉਣ ਲੱਗ ਜਾਂਦੀ ਆ। ਤੇ ਇੱਥੇ ਮੈਂ ਹੁੱਡੀ ਵੀ ਪਾਈ ਹੋਈ ਸੀ, ਟੋਪੀ ਵੀ ਲੈਤੀ ਹੋਈ ਸੀ, ਸੋ ਤਾਂ ਕਰਕੇ ਫਿਰ ਮੈਂ ਇੱਕ ਨਾ ਜਦੋਂ ਆਪਾਂ ਸ਼ਾਲ ਲੈ ਲੈਂਦੇ ਹਾਂ ਹਨਾ ਹੁੱਡੀ ਦੇ ਉੱਤੋਂ ਦੀ, ਫਿਰ ਉਹਦੇ ਵਿੱਚ ਹੀ ਉਲਝੀ ਜਾਂਦੇ ਹਾਂ। ਔਰ ਤੁਹਾਨੂੰ ਪਤਾ ਹੀ ਜਿਹੜਾ ਮੇਰਾ ਹਨਾ ਸ਼ਾਲ ਆ ਘਰੇ ਲੈਣ ਵਾਲਾ ਪੱਛਮ ਦਾ, ਤੇ ਫਿਰ ਉਹ ਹੋਰ ਵੀ ਤਾਂ ਫਲਾਵਟ ਜਿਹੀ ਹੋ ਜਾਂਦੀ ਹੈ। ਫਿਰ ਮੈਨੂੰ ਆਏਂ ਸੀ ਫਟਾਫਟ ਵੀ ਗੋਹਾ ਸਿੱਟ ਦੇਵਾਂ, ਕਿਉਂਕਿ ਹਨਾ ਕੰਮ ਹੋਰ ਵੀ ਇੱਕ ਦੋ ਪਏ ਸੀਗੇ। ਸੋ ਤਾਂ ਕਰਕੇ ਫਿਰ ਮੈਂ ਜਿਹੜਾ ਸ਼ਾਲ ਵੀ ਨਹੀਂ ਲੈਤਾ। ਮੈਂ ਕਿਹਾ ਅਰਮਾਨ ਨੂੰ, ਮੈਂ ਕਿਹਾ ਇੱਦਾਂ ਹੀ ਚੁਕਾ ਦੇ ਮੈਨੂੰ ਫਟਾਫਟ। ਤੇ ਲਓ ਜੀ, ਇੱਥੇ ਮੈਂ ਗੋਹਾ ਵਗੈਰਾ ਹਨਾ ਸਿੱਟ ਹਟੀ ਸੀਗੀ ਤੇ ਝਾੜੂ ਵੀ ਲਾਇਆ ਸੀਗੀ ਮੈਂ ਪਸ਼ੂਆਂ ਦੇ ਥੱਲੇ। ਤੇ ਇੱਥੇ ਹੁਣ ਮੈਂ ਲੱਗੀ ਹੋਈ ਸੀ, ਥੋੜ੍ਹੇ ਜਿਹੇ ਕੱਪੜੇ ਪਏ ਸੀਗੇ, ਮੈਂ ਕਿਹਾ ਚੱਲ ਇਹ ਵੀ ਧੋ ਦੇਵਾਂ। ਕੁਛ ਕੱਪੜੇ ਮੈਂ ਕੱਲ੍ਹ ਆਥਣੇ ਧੋ ਲਏ ਸੀਗੇ ਤੇ ਫਿਰ ਅੱਜ ਸਾਜਰੇ ਸਵੇਰੇ ਮਸ਼ੀਨ ਮੈਂ ਲਾਈ ਨਹੀਂ ਹੈਗੀ, ਕਿਉਂਕਿ ਨਾ ਅੱਜ ਟੈਂਕੀ ਵੀ ਤਕਰੀਬਨ ਖਾਲੀ ਸੀਗੀ। ਤੇ ਫਿਰ ਅਰਮਾਨ ਕਹਿੰਦਾ ਮੰਮੀ ਪਾਣੀ ਹੁਣ ਨਾ ਛੱਡਿਓ ਟੈਂਕੀ 'ਚ, ਵੀ ਮੈਂ ਹਨਾ ਵੀ ਪਸ਼ੂਆਂ ਨੂੰ ਭਰਨਾ ਹੁੰਦਾ। ਤੇ ਕਹਿੰਦੇ ਉਦੋਂ ਨੂੰ ਫਿਰ ਕਹਿੰਦਾ ਵੀ ਉਧਰ ਟੈਂਕੀ ਭਰ ਜਾਂਦੀ, ਫਿਰ ਰਾਹ ਕੰਨੀ ਪਾਣੀ ਡਿੱਗਦਾ ਹਨਾ। ਸੋ ਤਾਂ ਕਰਕੇ ਮੈਂ ਕਿਹਾ ਚੱਲ ਠੀਕ ਆ, ਵੀ ਮੈਂ ਥੋੜ੍ਹਾ ਲੇਟ ਲਾ ਲੂੰਗੀ ਮਸ਼ੀਨ। ਤੇ ਬਾਕੀ ਤੁਹਾਨੂੰ ਪਤਾ ਹੀ ਆ ਹਨਾ, ਛੁੱਟੀਆਂ ਚੱਲ ਰਹੀਆਂ ਨੇ, ਛੁੱਟੀਆਂ ਹੋਰ ਵੱਧ ਗਈਆਂ ਨੇ। ਤੇ ਜਿੱਦਣ ਇਹ ਸਕੂਲ ਜਾਣਾ ਹੁੰਦਾ ਇਹਨਾਂ ਨੇ, ਉੱਦਣ ਹੀ ਤਾਂ ਹੁੰਦਾ ਹਨਾ ਵੀ ਜਿਹੜਾ ਕੱਪੜੇ, ਕਿਉਂਕਿ ਰੋਜ਼ ਦੀ ਰੋਜ਼ ਸਵੇਰ ਨੂੰ ਸੁੱਕੇ ਚਾਹੀਦੇ ਹੁੰਦੇ ਆ। ਤੇ ਲਓ ਜੀ, ਹੁਣ ਮੈਂ ਇੱਥੇ ਲੱਗ ਗਈ ਕਾੜਾ ਪਾਉਣ ਤੇ ਆਪਣੀਆਂ ਦੋ ਮੱਝਾਂ ਨੂੰ ਕਾੜਾ ਆਪਾਂ ਦੇ ਰਹੇ ਹਾਂ ਕਿ ਬਸ ਹੁਣ ਇੱਕ ਦੋ ਕਾੜੇ ਹੋਰ ਦੇਣੇ ਆ। ਤੇ ਕਾੜੇ ਦੇ ਵਿੱਚ ਆਪਾਂ ਹਨਾ ਚਿੱਟਾ ਜੀਰਾ, ਸੌਂਫ, ਜਵੈਣ, ਗੁੜ, ਸਾਰੀਆਂ ਚੀਜ਼ਾਂ ਪਾ ਕੇ ਆਪਾਂ ਦਿੰਨੇ ਆਂਗੇ। ਤੇ ਤੁਸੀਂ ਸੋਚੋਗੇ ਹਨਾ ਮੈਂ ਕੜਛੀ ਨਾਲ ਕਿਉਂ ਪਾ ਰਹੀ ਹਾਂ। ਇਹ ਕੜਛੀ ਨਾ ਆਪਣੇ ਘਰ ਵਾਲੀ ਨਹੀਂ ਹੈਗੀ। ਇਹ ਕੜਛੀ ਨਾ ਜਦੋਂ ਅਸੀਂ ਟਿਫਨ ਸਰਵਿਸ ਦਾ ਕੰਮ ਕਰਦੇ ਸੀ ਚੰਡੀਗੜ੍ਹ, ਉੱਥੇ 60-70 ਜਾਣਿਆਂ ਦੀ ਰੋਟੀ ਬਣਦੀ ਹੁੰਦੀ ਇੱਕ ਟਾਈਮ ਦੀ।
ਤੇ ਫਿਰ ਤੁਹਾਨੂੰ ਪਤਾ ਹੀ ਹੈ ਨਾ, ਜਦੋਂ ਜ਼ਿਆਦਾ ਜਾਣਿਆਂ ਦੇ ਰੋਟੀ ਪਾਣੀ ਬਣਦਾ ਤਾਂ ਭਾਂਡੇ ਵੀ ਤੇ ਜਿਹੜੀਆਂ ਕੜਛੀਆਂ ਵੀ ਉਹ ਵੀ ਵੱਡੀਆਂ ਹੁੰਦੀਆਂ ਹਨਾ। ਤੇ ਇਹ ਕੜਛੀ ਉਦੋਂ ਦੀ ਹੈ ਤੇ ਇਹ ਹੁਣ ਫਾਲਤੂ ਪਈ ਸੀ ਹਨਾ, ਸਾਡੇ ਹੁਣ ਇਹ ਕਿਸੇ ਕੰਮ ਵੈਸੇ ਹੈ ਨਹੀਂ ਸੀ, ਤੇ ਇਹ ਮੈਂ ਕਾੜੇ ਵਾਸਤੇ ਲਾ ਲਈ। ਜਿਵੇਂ ਕਦੇ ਲੇਟੀ ਬਣਾਉਣੀ ਹੁੰਦੀ ਹੈ ਇਸੇ ਪਤੀਲੇ 'ਚ ਹਨਾ, ਤੇ ਫਿਰ ਉਦੋਂ ਲੇਟੀ ਵੀ ਵਧੀਆ ਹਿਲਾਈ ਜਾਂਦੀ ਆ ਕੜਛੀ ਦੇ ਨਾਲ। ਤੇ ਲਓ ਜੀ, ਹੁਣ ਮੈਂ ਚੱਲੀ ਮੱਝ ਨੂੰ ਕਾੜਾ ਪਿਆਉਣ, ਤੇ ਅੱਜ ਨਾ ਥੋੜਾ ਲੇਟ ਹੋ ਗਈ ਮੈਂ ਕਾੜਾ ਪਿਆਉਣ ਦੇ ਵਿੱਚ। ਤੇ ਪਹਿਲਾਂ ਕਾੜਾ ਗਰਮ ਸੀਗਾ, ਫਿਰ ਮੈਂ ਕਿਹਾ ਚੱਲ ਥੋੜਾ ਜਿਹਾ ਕੋਸਾ ਹੋ ਲੈਣ ਦੇਵਾਂ। ਤੇ ਲਓ ਜੀ, ਇੱਧਰ ਕਾੜਾ ਵੀ ਪਿਆ, ਤਾਂ ਇੱਧਰ ਮੈਂ ਬੈੜੀ ਨੂੰ ਰੱਖੀ ਹੋਈ ਸੀ ਫੀਡ ਆ ਬੱਠਲ ਦੇ ਵਿੱਚ ਪਾ ਕੇ। ਤੇ ਅੰਦਰ ਨਾ ਆਪਾਂ ਜਿਹੜੀ ਹੈਗੀ ਆ ਇਹ ਸੰਨੀ ਮਤਲਬ ਕਰਨ ਲੱਗੇ ਹੋਏ ਸੀਗੇ। ਤੇ ਫਿਰ ਇਹ ਬੈੜੀ ਦੀ ਆਦਤ ਆ, ਜਦੋਂ ਸੰਨੀ ਖਾਣ ਲੱਗ ਜਾਂਦੀ ਆ ਨਾ, ਫਿਰ ਇਹ ਜਿਹੜੀ ਕੀ ਆ ਫੀਡ ਆ ਉਹ ਨਹੀਂ ਖਾਂਦੀ। ਤੇ ਤਾਂ ਕਰਕੇ ਇਹਨੂੰ ਬਾਹਰ ਖੜਾ ਕੇ ਆਪਾਂ ਜਿਹੜੀ ਫੀਡ ਆ ਖਵਾਈ ਹੈਗੀ। ਲਓ ਜੀ, ਹੁਣ ਮੈਂ ਲੱਗ ਗਈ ਮੱਝਾਂ ਨੂੰ ਅੰਦਰ ਬੰਨਣ। ਤੁਸੀਂ ਦੇਖ ਸਕਦੇ ਹੋ ਸੰਨੀ ਵਗੈਰਾ ਆਪਣੀ ਹੋਈ ਪਈ ਹੈ। ਤੇ ਇਹ ਜਿਹੜੀ ਇਹ ਮੱਝ ਆ ਨਾ, ਇਹ ਬੜੀ ਸਾਊ ਆ ਮੱਝ, ਇਹ ਮੀਣੀ ਆ। ਇਹ ਸਿੰਗ ਵੈਸੇ ਪੂਰੀ ਮੀਣੀ ਵੀ ਨਹੀਂ ਹੈ ਨਾ, ਤੇ ਤੁਸੀਂ ਦੇਖ ਸਕਦੇ ਹੋ ਸਿੰਗ ਇਹਦੇ, ਮਤਲਬ ਮੀਣੀ ਦੇ ਤਾਂ ਹੁੰਦੇ ਆ ਹਨਾ, ਜਮਾ ਐ ਜਵਾੜੇ ਜੇ ਕੰਨੀ ਨੂੰ ਹੁੰਦੀ ਆ, ਇਹਦੇ ਹਾਲੇ ਸਿੰਗ ਥੋੜੇ ਛੋਟੇ ਵੀ ਆ। ਤੇ ਰਮਾਨ ਦੇ ਡੈਡੀ ਵੀ ਇੱਕ ਦਿਨ ਗੱਲ ਕਰਦੇ ਸੀ, ਕਹਿੰਦੇ ਵੀ ਇਹਦੇ ਸਿੰਗ ਜਦੋਂ ਹੋਰ ਵੱਡੇ ਹੋ ਗਏ ਨਾ ਫਿਰ। ਮੈਂ ਇੱਥੇ ਦੇਖੋ ਤੁਸੀਂ ਨਾਲ ਨਾਲ ਨੱਚ ਰਹੀ ਹਾਂ, ਹੱਸ ਰਹੀ ਹਾਂ, ਨਾਲ ਨਾਲ ਪਸ਼ੂ ਬੰਨ ਰਹੀ ਹੈਗੀ। ਤੇ ਐ ਹੁੰਦਾ ਹਨਾ ਵੀ ਜਿਹੜਾ ਕੰਮ ਆ, ਦੇਖੋ ਕਈ ਵਾਰੀ ਹਨਾ ਆਪਾਂ ਥੱਕ ਜਾਂਦੇ ਹਾਂ, ਉਦਾਸ ਜਿਹੇ ਹੋ ਜਾਂਦੇ ਹਾਂ, ਤੇ ਫਿਰ ਮਨ ਮਾਰ ਕੇ ਜੇ ਕੰਮ ਕਰਦੇ ਹਾਂ, ਤੇ ਦੇਖੋ ਕੰਮ ਮਨ ਮਾਰ ਕੇ ਵੀ ਕਰਨਾ, ਕੰਮ ਹੱਸ ਕੇ ਵੀ ਕਰਨਾ। ਤੇ ਜੇ ਆਪਾਂ ਹੱਸ ਕੇ ਖੁਸ਼ ਹੋ ਕੇ ਹਨਾ ਮਸਤੀ ਮਾਰਦੇ ਹੋਏ ਕੰਮ ਕਰਦੇ ਹਾਂ, ਫਿਰ ਜਿਹੜੀ ਥਕਾਵਟ ਆ ਉਹਦਾ ਵੀ ਨਹੀਂ ਪਤਾ ਚੱਲਦਾ। ਤੇ ਕਹਿੰਦੇ ਹੁੰਦੇ ਆ ਹੱਸਦਿਆਂ ਦੇ ਘਰ ਵਸਦੇ ਹਨਾ। ਸੋ ਤਾਂ ਕਰਕੇ ਇੱਥੇ ਮੈਂ ਮਸਤੀ ਵੀ ਮਾਰ ਰਹੀ ਸੀ ਤੇ ਨਾਲ ਨਾਲ ਪਸ਼ੂ ਵੀ ਬੰਨ ਰਹੀ ਸੀ, ਤੇ ਇੱਥੇ ਨਾਲ ਨਾਲ ਲੱਗੀ ਹੋਈ ਸੀ ਚੌੜ ਕਰਨ। ਮੈਂ ਆਪਦੇ ਪੇਕੇ ਘਰ ਵੀ ਹਨਾ ਸਭ ਤੋਂ ਸ਼ਰਾਰਤੀ ਸੀਗੀ, ਤੇ ਮੇਰੇ ਦਾਦਾ ਜੀ ਵੀ ਕਹਿੰਦੇ ਸੀ, ਕਿਉਂਕਿ ਮੈਨੂੰ ਉਹਨਾਂ ਨੇ ਬਹੁਤ ਲਾਡ ਪਿਆਰ ਨਾਲ ਰੱਖਿਆ ਹੋਇਆ ਸੀਗਾ ਹਨਾ। ਤੇ ਬਾਕੀ ਤੁਸੀਂ ਸੋਚੋਗੇ ਹਨਾ ਵੀ ਇੰਨੀ ਮਸਤੀ ਕਿਵੇਂ, ਕਿਉਂਕਿ ਦੇਖੋ ਹਨਾ ਜਦੋਂ ਆਪਾਂ ਸਵੇਰੇ ਸਵੇਰੇ ਬਾਣੀ ਦੇ ਲੜ ਲੱਗ ਕੇ ਆਪਾਂ ਦਿਨੇ ਕੰਮ ਕਰਦੇ ਹਾਂ ਤਾਂ ਉਹ ਵੱਖਰੀ ਲੋੜ ਚੜੀ ਰਹਿੰਦੀ ਆ। ਤੇ ਹਰ ਰੋਜ਼ ਜਿਹੜਾ ਮੈਂ ਗੁਰਬਾਣੀ ਦਾ ਨਸ਼ਾ ਕਰਦੀ ਹਾਂ ਤਾਂ ਉਹ ਨਸ਼ੇ ਦੀ ਲੋਰ ਹੀ ਵੱਖਰੀ ਹੁੰਦੀ ਹੈ, ਤੇ ਉਹਦੇ ਵਿੱਚ ਤਾਂ ਵੈਸੇ ਹੀ ਮਸਤੀ ਚੜੀ ਰਹਿੰਦੀ ਆ। ਮਤਲਬ ਦੁੱਖ ਦਰਦ ਜਿਹੜੇ ਆ ਹਨਾ ਉਹ ਜ਼ਿੰਦਗੀ 'ਚ ਆਉਂਦੇ ਵੀ ਆ ਤੇ ਉਹਨਾਂ ਦਾ ਅਹਿਸਾਸ ਵੀ ਨਹੀਂ ਹੁੰਦਾ, ਤੇ ਪਰਮਾਤਮਾ ਉਹਨਾਂ ਨੂੰ ਝੱਲਣ ਦੀ, ਕੱਟਣ ਦੀ ਤਾਕਤ ਵੀ ਬਖਸ਼ਦਾ। ਸੋ ਇੱਦਾਂ ਹੀ ਮੇਰਾ ਰੋਜ਼ ਦਾ ਕੰਮ ਆ, ਅਸੀਂ ਸਾਰੇ ਜਾਣੇ ਹੀ ਇੱਦਾਂ ਹੀ ਨਾਲੇ ਚੌੜ ਕਰਦੇ ਰਹਿੰਦੇ ਹਾਂ, ਨਾਲੇ ਕੰਮ ਕਰਦੇ ਰਹਿੰਦੇ ਹਾਂ। ਤੇ ਲਓ ਜੀ, ਇੱਥੇ ਆਪਾਂ ਪਸ਼ੂ ਵੀ ਜਿਹੜੇ ਸਾਰੇ ਅੰਦਰ ਬੰਨ ਦਿੱਤੇ ਆਗੇ ਹਨਾ। ਤੇ ਹੁਣ ਮੈਨੂੰ ਐ ਸੀਗਾ, ਮੀਂਹ ਵਾਲਾ ਮੌਸਮ ਹੋਇਆ ਪਿਆ ਸੀਗਾ, ਮੈਂ ਕਿਹਾ ਵੀ ਕੱਚਾ ਥਾਂ ਹਨਾ, ਥੋੜਾ ਜਿਹਾ ਫੋਸ ਪਈ ਸੀ ਬਾਹਰ ਪਸ਼ੂਆਂ ਦੇ, ਮੈਂ ਕਿਹਾ ਵੀ ਮੀਂਹ ਦਾ ਪਤਾ ਨਹੀਂ ਹਨਾ, ਜੇ ਆ ਗਿਆ ਤੇ ਸਾਰੀ ਇਹ ਗਰਕਣ ਜੀ ਹੋ ਜਾਣੀ ਹੈ ਇੱਥੇ ਵੀ ਫਟਾਫਟ। ਮੈਂ ਕਿਹਾ ਪਹਿਲਾਂ ਪਸ਼ੂਆਂ ਦੇ ਥੱਲੇ ਝਾੜੂ ਲਾ ਦੇਵਾਂ, ਤੇ ਤਾਂ ਕਿ ਹਨਾ ਜੇ ਮੀਂਹ ਵੀ ਆ ਜੇ ਤਾਂ ਗਰਕਣ ਜੀ ਨਾ ਹੋਵੇ।
ਕਿਉਂਕਿ ਮੈਨੂੰ ਅੱਜ ਵੀ ਯਾਦ ਆ, ਇੱਕ ਵਾਰੀ ਨਾ ਇੱਦਾਂ ਹੀ ਹੋਇਆ ਸੀ ਸਾਡੇ ਨਾਲ। ਤੇ ਅਸੀਂ ਉੱਦਣ ਨਾ ਮੈਂ ਆਖਿਆ ਵੀ ਚਲੋ ਤੜਕੇ ਚੱਕ ਲਾਂਗੇ, ਗੋਹਾ ਇਕੱਠਾ ਕਰਕੇ ਰੱਖ ਦਿੱਤਾ ਸੀਗਾ ਬਾਹਰ, ਤੇ ਉੱਧਰੋਂ ਆ ਗਿਆ ਮੀਂਹ, ਉਹ ਇੰਨਾ ਮਤਲਬ ਖੁਰ ਖੁਰ ਕੇ ਸਾਰੇ ਵਿਹੜੇ 'ਚ ਹੀ ਫੈਲ ਗਿਆ ਸੀਗਾ। ਸੋ ਤਾਂ ਕਰਕੇ ਅੱਜ ਮੈਂ ਕਿਹਾ ਫਟਾਫਟ ਵੀ ਚੱਕ ਹੀ ਦੇਵਾਂ। ਵੈਸੇ ਤੁਹਾਨੂੰ ਪਤਾ ਹੀ ਆ, ਆਪਾਂ ਰੋਜ਼ ਹੀ ਹਨਾ ਜਦੋਂ ਪਸ਼ੂ ਅੰਦਰ ਕਰਦੇ ਹਾਂ, ਨਾਲ ਦੀ ਨਾਲ ਝਾੜੂ ਲਾ ਕੇ ਚੱਕ ਦਿੰਦੇ ਹਾਂ। ਜਾਣੀ ਉਹ ਦਿਨ ਤੋਂ ਬਾਅਦ ਮੈਂ ਕਦੇ ਵੀ ਜਿਹੜਾ ਹੈਗਾ ਗੋਹਾ ਇੱਦਾਂ ਨਹੀਂ ਛੱਡਿਆ, ਕਿਉਂਕਿ ਉਦੋਂ ਨਾ ਮੈਨੂੰ ਇੰਨਾ ਫੀਲ ਹੋਇਆ, ਫਿਰ ਮੇਰਾ ਕੰਮ ਵੱਧ ਗਿਆ, ਉਹ ਕਿੰਨੀ ਥਾਂ 'ਚ ਫੈਲ ਗਿਆ, ਕਿੰਨੀ ਥਾਂ 'ਚ ਉਹ ਫਿਰ ਚੱਕਣਾ ਪਿਆ। ਤੇ ਨਾਲ ਨਾਲ ਨਾ ਇੱਥੇ ਜਿਹੜੀਆਂ ਇੱਟਾਂ ਜਿਹੀਆਂ ਸੀਗੀਆਂ ਫਰਸ਼ ਦੇ ਨਾਲ ਲੱਗੀਆਂ ਹੋਈਆਂ, ਮੈਂ ਉਹਨਾਂ ਨੂੰ ਵੀ ਸੈੱਟ ਕਰ ਰਹੀ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ ਨਾ, ਜਦੋਂ ਬਾਕੀ ਥਾਂ ਕੱਚਾ ਤੋਂ ਪਸ਼ੂ ਉਤਰਦੇ ਆ ਨਾ, ਤਾਂ ਪੈਰ ਦੇ ਨਾਲ ਜਿਹੜੀਆਂ ਸਾਈਡ 'ਤੇ ਇੱਟਾਂ ਲਾਈਆਂ ਹੋਈਆਂ ਸੀ ਆਪਾਂ ਉਹ ਵੀ ਟੈਂਪਰੇਰੀ ਜਿਹੀਆਂ, ਤੇ ਉਹ ਹਿੱਲ ਜੇ ਗਈਆਂ। ਤੇ ਮੈਂ ਅਰਮਾਨ ਨੂੰ ਕਹਿ ਰਹੀ ਸੀ, ਮੈਂ ਕਿਹਾ ਜੇ ਮਿੱਟੀ ਹੋਵੇ ਨਾ, ਆਪਾਂ ਸਾਈਡਾਂ 'ਤੇ ਸਾਰੀ ਮਿੱਟੀ ਸਿੱਟ ਕੇ ਤੇ ਵੀ ਆਪਾਂ ਇੱਟਾਂ ਜਿਹੜੀਆਂ ਚੰਗੀ ਤਰ੍ਹਾਂ ਚਿਣ ਦਈਏ, ਵੀ ਤਾਂ ਕਿ ਇਹ ਹਿੱਲਣ ਜੇ ਨਾ, ਹਨਾ। ਦੇਖਦੇ ਹਾਂ, ਅਰਮਾਨ ਦੇ ਡੈਡੀ ਕਹਿੰਦੇ ਸੀ ਵੀ ਆਪਾਂ ਇੱਕ ਦੋ ਟਰਾਲੀਆਂ ਮਿੱਟੀ ਦੀਆਂ ਸਟਾ ਲੈਂਦੇ ਹਾਂ, ਨਾਲੇ ਤਾਂ ਪਸ਼ੂਆਂ ਦੇ ਬੈਠਣ ਨੂੰ ਵਧੀਆ ਆਰਾਮਦਾਰੀ ਹੋ ਜੂ, ਨਾਲੇ ਫਿਰ ਕੁਛ ਮਿੱਟੀ ਜਿਹੜੀ ਹੈਗੀ ਆ ਆਪਾਂ ਇੱਦਾਂ ਫਰਸ਼ ਦੇ ਸਾਈਡਾਂ 'ਤੇ ਵੀ ਲਾ ਦਾਂਗੇ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਐਲਾ ਘੁੰਮਦੀ ਫਿਰਦੀ ਆ। ਤੇ ਐਲਾ ਮਤਲਬ ਕਿ ਥੋੜ੍ਹਾ ਦਿਨੇ ਇਹਨੂੰ ਇੱਦਾਂ ਛੱਡ ਦਿੰਦੇ ਆ ਨਾ, ਇਹ ਮਸਤੀ ਮਾਰਦੀ ਰਹਿੰਦੀ ਆ। ਤੇ ਵੈਸੇ ਇਹ ਹੁਣ ਵੱਡੇ ਪਿੰਜਰੇ ਦੇ ਵਿੱਚ ਹੁੰਦੀ ਹੈਗੀ। ਤੇ ਲਓ ਜੀ, ਉੱਧਰ ਮੈਂ ਜਿਹੜਾ ਝਾੜੂ ਲਾਏ ਤੇ ਇੰਨੇ ਕੁ ਥਾਂ 'ਚ ਮੇਰਾ ਝਾੜੂ ਰਹਿੰਦਾ। ਵੈਸੇ ਮੈਂ ਸਾਰੇ ਵਿਹੜੇ 'ਚ ਹੀ ਤਕਰੀਬਨ ਝਾੜੂ ਲਾਤਾ ਸੀਗਾ, ਕਿਉਂਕਿ ਜਦੋਂ ਪਸ਼ੂ ਹਨਾ ਵੀ ਚੌੜ ਕਰਦੇ ਨੇ ਕੱਚੇ ਥਾਂ 'ਚ, ਉਹ ਵੀ ਜਿਹੜੀ ਖਾਸ ਕਰ ਆਪਣੀ ਬੈੜੀ ਆ, ਉਹ ਮਸਤੀਆਂ ਜਿਹੀਆਂ ਮਾਰਦੀ ਆ ਨਾ, ਤੇ ਫਿਰ ਉਹ ਸਾਰੇ ਖੰਡਿਆਹਰ ਪਾ ਦਿੰਦੀ ਆ। ਤੇ ਆਹ ਦੇਖੋ ਤੁਸੀਂ ਹਨਾ, ਫਰਸ਼ ਦੇ ਨਾਲ ਜਿਹੜੀਆਂ ਇੱਟਾਂ ਇੱਥੇ ਕਟਰੂ ਬੰਨੇ ਹੁੰਦੇ ਅੰਦਰਲੇ ਪਾਸੇ, ਤੇ ਉਹ ਜਦੋਂ ਇੱਧਰ ਨੂੰ ਕੱਚੇ ਥਾਂ 'ਚ ਉਤਰਦੇ ਆ ਨਾ, ਸਾਰੀਆਂ ਇੱਟਾਂ ਜਿਹੀਆਂ ਹਿਲਾ ਦਿੰਦੇ ਨੇ। ਤੇ ਜਿਹੜੀ ਆਹ ਖਰਾਬ ਜਿਹੀ ਤੂੜੀ ਆ ਨਾ, ਇਹ ਕਟਰੂਆਂ ਦੇ ਥੱਲੇ ਅੰਦਰ ਆਪਾਂ ਖੰਡਿਆਈ ਹੁੰਦੀ ਆ, ਤੇ ਉਹ ਫਿਰ ਇੱਧਰ ਬਾਹਰਲੇ ਪਾਸੇ ਫਰਸ਼ ਦੇ ਵੀ ਇੱਧਰ ਨੂੰ ਸਾਰੇ ਖਿੰਡ ਜਾਂਦੀ ਆ। ਤੇ ਮੈਂ ਹੁਣ ਤਾਂ ਹੀ ਲੱਗੀ ਹੋਈ ਸੀ, ਮੈਂ ਕਿਹਾ ਵੀ ਚਲੋ ਝਾੜੂ ਲਾ ਕੇ ਚੰਗੀ ਤਰ੍ਹਾਂ ਜਿਹੜੀਆਂ ਇਹ ਇੱਟਾਂ ਇਹ ਵੀ ਸੈੱਟ ਕਰ ਦੇਵਾਂ। ਤੇ ਇੱਥੇ ਨਾ ਜਦੋਂ ਮੈਂ ਇੱਥੇ ਝਾੜੂ ਲਾਉਣ ਲੱਗੀ ਹੋਈ ਸੀਗੀ ਨਾ, ਤੇ ਆਪਣੇ ਪਿੰਡ ਦੇ ਵਿੱਚੋਂ ਵੀ ਦੋ ਆਪਣੇ ਚਾਚੀ ਜੀ ਹੋਣੀ ਆ ਗਈਆਂ ਸੀ ਮੰਮੀ ਦਾ ਪਤਾ ਲੈਣ, ਤੇ ਫਿਰ ਮੈਂ ਹੱਥ ਧੋ ਕੇ ਉਹਨਾਂ ਕੋਲੇ ਬੈਠੀ ਰਹੀ। ਫਿਰ ਉਸ ਤੋਂ ਬਾਅਦ ਫਿਰ ਲੱਗੀ ਦੁਬਾਰਾ। ਤੇ ਫਿਰ ਇੱਦਾਂ ਹਨਾ ਜਦੋਂ ਕੋਈ ਆ ਜਾਂਦਾ ਫਿਰ ਉਹਨਾਂ ਕੋਲ ਬੈਠਣਾ ਵੀ ਪੈਂਦਾ ਗਾ। ਤੇ ਇੱਕ ਆਪਣੇ ਗੁਰਦੁਆਰੇ ਪ੍ਰੋਗਰਾਮ ਵੀ ਆ ਹਨਾ, ਤੇ ਮੈਥੋਂ ਇਸ ਵਾਰੀ ਨਹੀਂ ਜਾਇਆ ਗਿਆ। ਤੇ ਅਰਮਾਨ ਦੇ ਡੈਡੀ ਤਾਂ ਅੱਜ ਸਾਰੇ ਦਿਨ ਦੇ ਗਏ ਹੋਏ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਚਲੋ ਤੁਸੀਂ ਸੇਵਾ ਕਰਿ ਆਓ, ਚਲੋ ਮੈਂ ਤਾਂ ਨਹੀਂ ਜਾ ਸਕਦੀ ਹਨਾ। ਸੋ ਤਾਂ ਕਰਕੇ ਅਰਮਾਨ ਦੇ ਡੈਡੀ ਗਏ ਹੋਏ ਨੇ, ਅੱਜ ਸਵੇਰ ਦੇ ਉੱਥੇ ਸੇਵਾ ਕਰ ਰਹੇ ਨੇ ਉਹ। ਤੇ ਮੈਂ ਕਿਹਾ ਵੀ ਚਲੋ ਘਰੇ ਅਸੀਂ ਕਰ ਲਾਂਗੇ ਹਨਾ, ਤੇ ਵੀ ਘਰ ਤਾਂ ਚਲੋ ਕੰਮ ਤਾਂ ਰੋਜ਼ ਹੀ ਚੱਲਦੇ ਰਹਿਣੇ ਆ, ਸੇਵਾ ਜਿਹੜੀ ਰੋਜ਼-ਰੋਜ਼ ਨਹੀਂ ਮਿਲਦੀ।
ਤੇ ਉਹ ਤਾਂ ਕਰਕੇ ਫਿਰ ਉਹ ਗਏ ਹੋਏ ਸੀਗੇ। ਤੇ ਲਓ ਜੀ, ਉੱਧਰ ਮੈਂ ਸਾਰੀ ਇੱਟਾਂ ਚਿਣਤੀਆਂ, ਤੁਸੀਂ ਦੇਖ ਸਕਦੇ ਹੋ। ਜਿਹੜੀਆਂ ਆਹ ਇੱਟਾਂ ਇਹ ਨਾ ਇੱਦਾਂ ਹੀ ਤਾਂ ਆਹ ਵਾਲੀਆਂ ਖਿੰਡੀਆਂ ਹੋਈਆਂ, ਇਹ ਮੈਨੂੰ ਥੋੜ੍ਹੀਆਂ ਅਜੀਬ ਜਿਹੀਆਂ ਲੱਗਦੀਆਂ। ਤੇ ਮੈਂ ਇਹੀ ਸੋਚ ਰਹੀ ਸੀ ਕਿ ਅਰਮਾਨ ਨੂੰ ਕਹਿ ਰਹੀ ਸੀ, ਮੈਂ ਕਿਹਾ ਵੀ ਜੇ ਆਪਣੀ ਆਹ ਹੋਵੇ ਮਿੱਟੀ ਨਾ, ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਦਈਏ ਇਹਨਾਂ ਨੂੰ। ਤੇ ਇਹ ਅਰਮਾਨ ਦੇ ਡੈਡੀ ਨੇ ਵੈਸੇ ਕਿਹਾ ਹੋਇਆ ਸਾਨੂੰ, ਕਹਿੰਦੇ ਵੀ ਮੈਂ ਸਟਾ ਕੇ ਦਊਂਗਾ, ਵੀ ਤੁਸੀਂ ਨਾਲੇ ਵਿਹੜੇ 'ਚ ਖੰਡਿਆ ਲਿਓ ਵੀ ਹਨਾ, ਪਸ਼ੂ ਆਰਾਮ ਨਾਲ ਬਹਿ ਜਾਂਦੇ ਨੇ, ਤੇ ਨਾਲੇ ਵੀ ਜਿਹੜਾ ਹੈਗਾ ਸਾਈਡਾਂ ਵਾਲੀਆਂ ਇੱਟਾਂ ਉਹ ਵੀ ਹੋ ਜਾਣਗੀਆਂ। ਲਓ ਜੀ, ਇੱਥੇ ਨਾ ਸਾਡੇ ਜਿਹੜੇ ਆ ਚਾਚੀ ਜੀ ਸੀ ਉਹ ਆ ਕੇ ਚਲੇ ਗਏ ਤੇ ਮੈਂ ਜਿਹੜਾ ਗੋਹਾ ਰਹਿੰਦਾ ਸੀ ਉਹ ਵੀ ਸਿੱਟ ਰਹੀ ਹਾਂ। ਤੇ ਅੱਜ ਇੱਦਾਂ ਹੀ ਮਸਤੀ ਵਿੱਚ ਚੌੜ ਕਰਦੇ ਕਰਦੇ ਸਾਰਾ ਗੋਹਾ ਸਿੱਟਿਆ ਹਨਾ, ਇੱਕ ਵੱਖਰੀ ਹੀ ਲੋਰ ਦੇ ਵਿੱਚ। ਤੇ ਤੁਸੀਂ ਵੀ ਗੁਰਬਾਣੀ ਜ਼ਰੂਰ ਜਪਿਆ ਕਰੋ। ਆ ਦੇਖੋ, ਇੱਥੇ ਵੀ ਮਸਤੀ ਮਾਰ ਰਹੀ ਹਾਂ। ਤੇ ਕਿਉਂਕਿ ਨਾ ਹਨਾ ਵੀ ਕੰਮ ਮੈਂ ਇਹੀ ਸੋਚਦੀ ਹੁੰਦੀ ਵੀ ਹੱਸ ਕੇ ਵੀ ਕਰਨਾ, ਰੋ ਕੇ ਵੀ ਕਰਨਾ, ਜਦੋਂ ਕਰਨਾ ਹੀ ਹੈ ਫਿਰ ਹੱਸ ਕੇ ਕਰ ਲਓ, ਨਾਲੇ ਕੰਮ 'ਚ ਵਾਧਾ ਹੁੰਦਾ ਤੇ ਨਾਲੇ ਕਦ ਕੰਮ ਹੋ ਜਾਂਦਾ ਪਤਾ ਹੀ ਨਹੀਂ ਚੱਲਦਾ, ਥਕਾਵਟ ਵੀ ਨਹੀਂ ਹੁੰਦੀ। ਤੇ ਬਾਣੀ ਦੀ ਬਾਕੀ ਮਸਤੀ ਇਹੋ ਜਿਹੀ ਆ, ਲੋਰ ਹੀ ਇਹੋ ਜਿਹੀ ਆ, ਬਾਣੀ ਦਾ ਨਸ਼ਾ ਹੀ ਇਹੋ ਜਿਹਾ ਹਨਾ ਕਿ ਉਹ ਸਾਰੇ ਦੁੱਖ ਤੋੜ ਦਿੰਦੀ ਆ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।